ਹੋਰ ਫਿਰ ਡੈਡੀ, ਤਕੜਾ ਹੈ ਫਿਰ?
ਠੀਕ ਹੈ, ਠੀਕ ਹੈ।
ਤੇ ਅੱਜ ਸੂਫੀ ਫਿਰਦਾ ਹਜੇ।
ਲਾਉਂਗੇ ਹੁਣ।
ਹੈਂ?
ਲਾਉਂਗੇ ਹੁਣ।
ਲਾਉਂਗੇ, ਬ੍ਰਾਂਡ ਲਿਆਂਦਾ ਤੇਰੇ ਵਾਸਤੇ ਐਨ ਟੌਪ ਦਾ, ਸਿਰੇ ਦਾ। ਵਧੀਆ ਲਿਆਂਦਾ ਮੈਂ, ਜੈਕ ਡੈਨੀਅਲਸ ਲਿਆਂਦੀ ਆ।
ਕਿਹੜੀ?
ਜੈਕ ਡੈਨੀਅਲਸ। ਠੀਕ ਆ।
ਸੁਣਿਆ ਡੈਡੀ ਨਾਂ ਕਦੇ?
ਬਾਪੂ ਨੂੰ ਆਹ ਵੀ।
ਨਾਂ ਸੁਣਿਆ ਕਦੇ ਜੈਕ ਡੈਨੀਅਲ? ਹੈਂ? ਯਾਰ ਅੱਜ ਪੀ ਕੇ ਫਿਰ ਜੈਕ ਡੈਨੀਅਲ ਤੇ ਬੋਲੂਗਾ।
ਲਿਆਓ, ਕੱਢ ਕੇ ਦਿਖਾਓ ਬਾਪੂ ਨੂੰ, ਦਿਓ। ਨਾ ਬਾਪੂ।
ਦਿਖਾਓ ਇਹਨੂੰ ਕੱਢ ਕੇ। ਲੈ ਵੀ ਖੁੱਲਣ ਲੱਗਿਆ ਪਟਾਰਾ ਹੁਣ।
ਆ ਫੜ ਜੈਕ ਡੈਨੀਅਲਸ, ਫੜ, ਗਿਫਟ ਆ ਤੈਨੂੰ ਇਹ। ਇਹ ਤੇਰੇ ਵਾਸਤੇ ਸਪੈਸ਼ਲ ਆ।
ਪੀਤੀ ਆ ਡੈਡੀ ਪਹਿਲਾਂ ਕਦੇ? ਹਾਂ।
ਲੈ ਫਿਰ ਤੈਨੂੰ ਇੱਕ ਹੋਰ ਆ ਲੈ। ਫੜ ਆ ਵੀ ਲੈ।
ਵਜਨ ਤਾਂ ਸਾਰਾ ਇਹਦੇ ਵਾਸਤੇ ਹੀ ਲਿਆਂਦਾ ਚੱਕ ਕੇ।
ਤੇਰੇ ਵਾਸਤੇ ਸਪੈਸ਼ਲ ਗਿਫਟ ਲਿਆਂਦਾ। ਸਹੀ ਆ, ਸੈੱਟ ਆ ਹੁਣ।
ਇਹ ਦੇਖ, ਦੇਖ, ਖੁਸ਼ੀ ਸਾਂਭੀ ਨਹੀਂ ਜਾਂਦੀ ਐ। ਦੇਖ, ਦੇਖੀ ਹੋ ਜਾਂਦਾ।